ਇੱਕ ਸ਼ਬਦ ਕਹਿ ਕੇ ਸਮਾਪਤੀ ਕਰਾਂਗੇ। ਸਾਰੀ ਗੁਰਸੰਗਤ ਬੜੇ ਪ੍ਰੇਮ ਨਾਲ ਰਸ਼ਨਾ ਪਵਿੱਤਰ ਕਰਿਓ। ਇੱਕ ਪਾਸੇ ਦਾਸ ਕਵੇਗਾ, ਇੱਕ ਪਾਸੇ ਭਾਈ ਵੀਰ ਬਜ਼ੁਰਗ ਨੌਜਵਾਨ ਬੱਚੇ, ਫਿਰ ਮੇਰੀਆਂ ਮਾਤਾ ਭੈਣਾਂ, ਜਾਣੀ ਦੀ ਸਾਰੇ ਇਕੱਠੇ ਬੋਲਿਓ। ਟਾਈਮ ਸੀਮਿਤ ਕਰਾਂਗੇ, ਸਾਰੀ ਗੁਰਸੰਗਤ ਇਕੱਠੇ ਬੋਲਿਓ ਸਾਰੇ। ਆ ਝੋਲੀਆਂ ਉਹਨਾਂ ਦੀਆਂ ਭਰਨੀਆਂ ਨੇ ਜਿਨ੍ਹਾਂ ਨੇ ਬੋਲਣਾ। ਜਿਹੜਾ ਨਾ ਬੋਲਿਆ ਫਿਰ ਤੁਸੀਂ ਆਪਣੇ ਆਪ ਜ਼ਿੰਮੇਵਾਰ ਹੋਵੋਗੇ, ਕਿਉਂਕਿ ਮਹਾਰਾਜ ਨੇ ਕਿਹਾ ਵੀ ਜੋ ਮੰਗੈ ਠਾਕੁਰ ਆਪਣੇ ਤੇ, ਜੇ ਮੰਗਾਂਗੇ ਮਿਲਣਾ ਫੇਰ ਆ। ਆਓ ਮੰਗਣਾ ਵਾ, ਮੰਗਣਾ ਕੀ ਹੈ ਇਹਦੇ ਵਿੱਚ ਦੱਸਿਆ ਤੇ ਸਾਰੀ ਸੰਗਤ ਬੋਲਿਓ। ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਮੰਗਲ ਖੁਸ਼ੀ ਦੇ ਗਾਉਣ ਦੇਵਤੇ, ਮੰਗਲ ਖੁਸ਼ੀ ਦੇ ਗਾਉਣ ਦੇਵਤੇ। ਅੰਬਰੋਂ ਫੁੱਲ ਬਰਸਾਉਣ ਦੇਵਤੇ, ਅੰਬਰੋਂ ਫੁੱਲ ਬਰਸਾਉਣ ਦੇਵਤੇ। ਹੁੰਦੀ ਜੈ ਜੈਕਾਰ ਖੁਸ਼ੀਆਂ ਨਿਤ ਨਵੀਆਂ, ਹੁੰਦੀ ਜੈ ਜੈਕਾਰ ਖੁਸ਼ੀਆਂ ਨਿਤ ਨਵੀਆਂ। ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਰਿਸ਼ੀਆਂ ਮੁਨੀਆਂ ਸ਼ਹਿਬਰ ਲਾਈ, ਰਿਸ਼ੀਆਂ ਮੁਨੀਆਂ ਸ਼ਹਿਬਰ ਲਾਈ। ਦਿੰਦਾ ਨੂਰੋ ਨੂਰ ਦਿਖਾਈ, ਦਿੰਦਾ ਨੂਰੋ ਨੂਰ ਦਿਖਾਈ। ਹਰ ਪਾਸੇ ਗੁਲਜ਼ਾਰ ਖੁਸ਼ੀਆਂ ਨਿਤ ਨਵੀਆਂ, ਹਰ ਪਾਸੇ ਗੁਲਜ਼ਾਰ ਖੁਸ਼ੀਆਂ ਨਿਤ ਨਵੀਆਂ।
ਸਤਿਗੁਰ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਸਤਿਗੁਰ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਮਾਨ ਸਰੋਵਰ ਠਾਠਾਂ ਮਾਰੇ, ਮਾਨ ਸਰੋਵਰ ਠਾਠਾਂ ਮਾਰੇ। ਮੋਤੀ ਚੁਗਦੇ ਹੰਸ ਵਿਚਾਰੇ, ਮੋਤੀ ਚੁਗਦੇ ਹੰਸ ਵਿਚਾਰੇ। ਵਰਸੇ ਪ੍ਰੇਮ ਪਿਆਰ ਖੁਸ਼ੀਆਂ ਨਿਤ ਨਵੀਆਂ, ਵਰਸੇ ਪ੍ਰੇਮ ਪਿਆਰ ਖੁਸ਼ੀਆਂ ਨਿਤ ਨਵੀਆਂ। ਗੋਬਿੰਦ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੋਬਿੰਦ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਚਾਹਣ ਦੇਵਤੇ ਏ ਮਹਿਫਲ ਨੂੰ, ਚਾਹਣ ਦੇਵਤੇ ਏ ਮਹਿਫਲ ਨੂੰ। ਮਿਲੇ ਸ਼ਾਂਤੀ ਤਪਦੇ ਦਿਲ ਨੂੰ, ਮਿਲੇ ਸ਼ਾਂਤੀ ਤਪਦੇ ਦਿਲ ਨੂੰ। ਤੱਕ ਤੱਕ ਹੁਸਨ ਦੀਦਾਰ ਖੁਸ਼ੀਆਂ ਨਿਤ ਨਵੀਆਂ, ਤੱਕ ਤੱਕ ਹੁਸਨ ਦੀਦਾਰ ਖੁਸ਼ੀਆਂ ਨਿਤ ਨਵੀਆਂ। ਸਤਿਗੁਰ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਸਤਿਗੁਰ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਗੁਰੂ ਨਾਨਕ ਜਿਨ ਸੁਣ ਲੈ ਪੇਖੇ, ਗੁਰੂ ਨਾਨਕ ਜਿਨ ਸੁਣ ਲੈ ਪੇਖੇ।
ਧਰਮ ਰਾਜ ਨੀ ਪੁੱਛਦਾ ਲੇਖੇ, ਧਰਮ ਰਾਜ ਨੀ ਪੁੱਛਦਾ ਲੇਖੇ। ਮਿਲ ਜੇ ਮੁਕਤ ਦੁਆਰ ਖੁਸ਼ੀਆਂ ਨਿਤ ਨਵੀਆਂ, ਮਿਲ ਜੇ ਮੁਕਤ ਦੁਆਰ ਖੁਸ਼ੀਆਂ ਨਿਤ ਨਵੀਆਂ। ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ। ਸੋ ਗੁਰੂ ਪਿਆਰਿਓ, ਜਿਹੜਾ ਗੁਰੂ ਨਾਨਕ ਦਾ ਦਰ ਹੈ, ਇੱਥੋਂ ਨਿਤ ਨਵੀਂ ਤੋਂ ਨਵੀਂ ਖੁਸ਼ੀ ਜੀਵ ਨੂੰ ਨਸੀਬ ਹੁੰਦੀ ਆ। ਜਿਹੜੇ ਗੁਰੂ ਨਾਨਕ ਦੇ ਦਰ ਤੇ ਦਰਸ਼ਨ ਕਰਦੇ ਆ, ਉਹਨਾਂ ਨੂੰ ਖੁਸ਼ੀਆਂ ਨਸੀਬ ਹੁੰਦੀਆਂ। ਇਸ ਲਈ ਸਭ ਨੂੰ ਗੁਰੂ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਨਮਸਕਾਰ ਕਰਨੀ ਚਾਹੀਦੀ ਹੈ। ਗੁਰੂ ਦੇ ਦਰ ਤੋਂ ਪ੍ਰਾਪਤੀਆਂ ਕਰਨ ਲਈ ਹਰ ਜੀਵ ਨੂੰ ਪਾਠ, ਭਜਨ, ਸਿਮਰਨ ਕਰਨਾ ਚਾਹੀਦਾ। ਕਮ ਸੇ ਕਮ 1 ਘੰਟਾ ਸੁਬਾਹ, ਇੱਕ ਸ਼ਾਮ ਸਿਮਰਨ ਕਰਨਾ। ਪਰ ਨਾਲ ਗੁਰੂ ਕਹਿੰਦੇ ਮੂਲ ਮੰਤਰ, ਇਹ ਤੇ 13 ਕੁ ਵਾਰੀ ਜੀਵ ਕਰ ਲਏ ਨਾ ਮੂਲ ਮੰਤਰ ਦਾ ਪਾਠ, ਤੇ ਫਿਰ ਸਮਝ ਲਓ ਵੀ ਸਵਾਇਆ ਹੋਣ ਲੱਗ ਜਾਂਦਾ। 13 ਵਾਰੀ ਮੂਲ ਮੰਤਰ ਤੇ 20-25 ਮਿੰਟ ਇਹ ਬੱਚਿਆਂ ਲਈ ਆ, ਤੁਸੀਂ ਨਾ ਲਾਗੂ ਕਰ ਲਿਓ, ਕਿਉਂਕਿ ਬੱਚਿਆਂ ਨੇ ਪੜ੍ਹਾਈ ਕਰਨੀ ਹੁੰਦੀ ਹੈ। 13 ਵਾਰੀ ਮੂਲ ਮੰਤਰ ਤੇ 15 ਕੁ ਮਿੰਟ ਕਿਤੇ ਗੁਰ ਸ਼ਬਦ ਕਰ ਲਓ, ਤੁਹਾਡਾ ਘੰਟੇ 'ਚ ਤਬਦੀਲ ਹੋ ਜਾਊਗਾ। ਆਪਾਂ ਤਾਂ ਪੰਜ ਮਾਲਾ ਮੂਲ ਮੰਤਰ ਦੀਆਂ ਤੇ ਘੰਟਾ ਗੁਰ ਸ਼ਬਦ ਕਰਨਾ ਚਾਹੀਦਾ। ਹੋਰ ਕੀ ਕਰਨਾ, ਇਸੇ ਕੰਮ ਤੇ ਹੀ ਆ। ਜਦੋਂ ਬੜੀ ਉਮਰ ਹੋ ਜਾਂਦੀ ਹੈ, ਬੱਚਿਆਂ ਨੂੰ ਵਿੱਦਿਆ ਵੀ ਬੰਦਗੀ ਸਮਾਨ ਹੈ। ਜਿਵੇਂ ਬੰਦਗੀ ਕਰਨ ਲਈ ਸਦੇਹਾਂ ਉੱਠਣਾ ਪੈਂਦਾ, ਐਵੇਂ ਪੜ੍ਹਾਈ ਕਰਨ ਲਈ ਵੀ ਅੱਧੀ ਰਾਤ ਉੱਠਣਾ ਪੈਂਦਾ, ਫੇਰ ਕੋਈ ਨਾ ਕੋਈ ਅਵਸਥਾ ਤੇ ਪਹੁੰਚਦਾ ਬੰਦਾ। ਤੇ ਜੇ ਆਪਾਂ ਸਮਾਂ ਨਹੀਂ ਦਿੰਦੇ, ਫੇਰ ਫਿਰ ਪੜ੍ਹਾਈ ਪੜ੍ਹੀ ਜਾਂਦੀ ਹੈ ਤੇ ਡਿਗਰੀ ਕੱਛ 'ਚ ਰਹਿ ਜਾਂਦੀ ਹੈ, ਨੌਕਰੀ ਨਹੀਂ ਮਿਲਦੀ ਗੀ। ਜੇ ਕੁਛ ਪ੍ਰਾਪਤ ਕਰਨਾ, ਮਿਹਨਤ ਮੇਰੀ ਤੇ ਰਹਿਮਤ, ਮਿਹਨਤ ਕਰਨਾ ਆਪਣਾ ਕੰਮ ਹੈ ਤੇ ਰਹਿਮਤ ਗੁਰੂ ਨੇ ਕਰਨੀ ਹੈ। ਸੋ ਗੁਰੂ ਜੀ ਕਿਰਪਾ ਕਰਨ, ਇਹੋ ਜਿਹੇ ਸਾਧਨ ਬਣਾਉਣ ਵੀ ਜਿੱਥੇ ਪੜ੍ਹੇ ਲਿਖੇ ਬੱਚਿਆਂ ਨੂੰ ਜੌਬ ਮਿਲੇ। ਅੱਜ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਇੱਕ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡੇ ਤੇ ਐਸੀ, ਕਮ ਸੇ ਕਮ ਜਿੰਨੇ ਕੁ ਬੱਚੇ ਲੋਪੋਂ ਪੜ੍ਹਦੇ ਆ ਓਨੇ ਕੁ ਨੂੰ ਤਾਂ ਡਿਊਟੀ ਕੋਈ ਨਾ ਕੋਈ ਨੌਕਰੀ ਦਿਵਾਉਣ ਯੋਗ ਹੋਈਏ ਨਾ। ਇਹ ਕਿਰਪਾ ਕਰੋ, ਇਹਦਾ ਸਾਧਨ ਕੋਈ ਨਾ ਕੋਈ ਬਣਾਓ ਤੇ ਗੁਰੂ ਜੀ ਕਿਰਪਾ ਕਰਨ ਤੇ ਉਹਨਾਂ ਨੇ ਬਣਾ ਦੇਣਾ। ਕਿ ਚਾਹੇ ਜਕਾਰਾ ਚੱਜ ਨਾਲ ਲਾਇਆ ਕਰ ਜਾਂ ਰਹਿਣੀ, ਪੂਰਾ ਚੜ੍ਹਦੀ ਕਲਾ ਨਾਲ ਲਾਈਦਾ ਹੁੰਦਾ। ਚੰਗਾ, ਜਿਹੜਾ ਇਹ ਜਿਹੜਾ ਜਕਾਰਾ ਹੁੰਦਾ ਇਹਦਾ ਇੱਕ ਬੜਾ ਮਹਾਤਮ ਹੈ। ਇਹ ਜਦੋਂ ਕੋਈ ਜਕਾਰਾ ਲਾਉਂਦਾ ਨਾ, ਇਹਨੂੰ ਬੋਲਣਾ ਵੀ ਚਾਹੀਦਾ, ਇਹਦੇ ਸ਼ਬਦ ਹੈ। ਆਪਾਂ ਕੱਲਾ ਸੁਣ ਲੈਂਦੇ ਵੀ ਉਹਨੂੰ ਕਹਿੰਦੇ ਸੋ ਨਿਹਾਲ ਨਹੀਂਗਾ। ਇਹਦਾ ਮਤਲਬ ਹੈ ਜੋ ਬੋਲੇ ਸੋ ਨਿਹਾਲ, ਵੀ ਜਿਹੜਾ ਬੋਲੂਗਾ ਉਹ ਨਿਹਾਲ ਹੋ ਜਾਊਗਾ। ਫਿਰ ਬੋਲਣਾ ਕੀ ਹੈ? ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਨਹੀਂ ਕਹਿਣਾ, ਸਤਿ ਸ਼੍ਰੀ ਅਕਾਲ। ਇਹ ਪਰਮਾਤਮਾ ਦਾ ਨਾਮ ਹੈ। ਆ ਜਿਹੜੀ ਸਤਿ ਸ੍ਰੀ ਅਕਾਲ ਹੈ ਇਹ ਨਾ ਬੁਲਾਇਆ ਕਰੋ। ਸਤਿ ਸ੍ਰੀ ਅਕਾਲ ਦਾ ਮਤਲਬ ਹੁੰਦਾ ਜੇ ਕਿਸੇ ਨੂੰ ਟੁੱਟਣਾ ਹੋਵੇ ਉਹਨੂੰ ਕਿਹਾ ਜਾਂਦਾ ਚੰਗਾ ਵੀ ਹੁਣ ਸਤਿ ਸ੍ਰੀ ਅਕਾਲ। ਜਿਹੜਾ ਮਿਲਣ ਵਾਲਾ ਹੁੰਦਾ ਉਹਨੂੰ ਕਹਿੰਦੇ ਆ ਸਤਿ ਸ਼੍ਰੀ ਅਕਾਲ। ਇਹ ਭਾਵਕ ਸ਼ਬਦ ਹੈ। ਹੁਣ ਮੈਂ ਜਕਾਰਾ ਲਾਉਂਗਾ ਤੇ ਤੁਸੀਂ ਸਾਰੇ ਬੋਲਿਓ, ਬੋਲੇ ਸੋ ਨਿਹਾਲ। ਇੱਕ ਇਹਦਾ ਹੋਰ ਵੀ ਆ ਗਾਹਾਂ ਬੋਲ। ਜੇ ਹੁਣ ਤੁਸੀਂ ਬੋਲਿਆ ਤੇ ਮੈਂ ਬੁਲਾਇਆ, ਫਿਰ ਮੈਂ ਕੀ ਕਹਾਂ? ਮੈਂ ਕਹੂੰਗਾ ਗੁਰਬਰ ਅਕਾਲ। ਸਤਿ ਸ਼੍ਰੀ ਅਕਾਲ ਦਾ ਮਤਲਬ ਹੁੰਦਾ ਵੀ ਅਕਾਲ ਪੁਰਖ ਸੱਤ ਹੈ, ਤੇ ਗੁਰਬਰ ਅਕਾਲ ਦਾ ਮਤਲਬ ਹੁੰਦਾ ਵੀ ਗੁਰੂ ਵੀ ਉਵੇਂ ਹੀ ਹੈ, ਉਹ ਵੀ ਅਕਾਲ ਪੁਰਖ ਦਾ ਰੂਪ ਹੈ। ਸਤਿ ਸ਼੍ਰੀ ਅਕਾਲ ਤੇ ਗੁਰਬਰ ਅਕਾਲ। ਇਹ ਸਾਡੇ ਪੁਰਾਣੇ ਵੱਡੇ ਬਜ਼ੁਰਗ ਜਦੋਂ ਸੋ ਨਿਹਾਲ ਤਾਂ ਉਦੋਂ ਬੁਲਾਉਂਦੇ ਨਹੀਂ ਸੀ। ਇੱਕ ਜਣਾ ਕਹਿੰਦਾ ਹੁੰਦਾ ਸਤਿ ਸ਼੍ਰੀ ਅਕਾਲ ਤੇ ਦੂਜਾ ਕਹਿੰਦਾ ਗੁਰਬਰ ਅਕਾਲ, ਇਹ ਸ਼ਬਦ ਬੋਲਦੇ ਹੁੰਦੇ। ਤੇ ਹੁਣ ਆਪਾਂ ਇੰਨਾ ਸ਼ਾਰਟ ਮਾਰ ਗਏ ਹਾਂ, ਸਿੱਧਾ ਹੀ ਸਤਿ ਸ੍ਰੀ ਅਕਾਲ ਵੀ ਜਾਣ ਦੀ ਚੱਲ ਤੂੰ ਤੇ ਮੇਰੀ ਕੋਈ ਲਿਹਾਜ਼ ਨਹੀਂ ਗੀ, ਟੁੱਟ ਗਏ ਆਪਾਂ। ਇਸ ਲਈ ਸਤਿ ਸ੍ਰੀ ਅਕਾਲ ਨਹੀਂ ਕਹਿਣਾ, ਸਤਿ ਸ਼੍ਰੀ ਅਕਾਲ ਤੇ ਗੁਰਵਰ ਅਕਾਲ, ਇਹ ਸ਼ਬਦ ਮਹਿੰਗੇ ਆ। ਕਿਰਪਾ ਕਰੇ ਗੁਰੂ ਪਾਤਸ਼ਾਹ। ਹੁਣ ਆਪਾਂ ਅਰਦਾਸ ਕਰਦੇ ਆਂ, ਕੀ ਕਰੀਏ, ਬੋਲਣ ਵਾਲੇ ਬੰਦਿਆਂ ਨੂੰ ਸਰੋਤੇ ਚਾਹੀਦੇ ਆ। ਜੇ ਸਰੋਤੇ ਮਿਲ ਜਾਣ ਫਿਰ ਇਹ ਹਟਦੇ ਨਹੀਂ ਹੁੰਦੇ। ਮੈਂ ਤਾਂ ਧੱਕੇ ਨਾਲ ਹੀ ਹਟਣਾ, ਕਿਉਂਕਿ ਵੈਸੇ ਮੇਰਾ ਤਾਂ ਟਾਈਮ ਹੀ 2.5 ਘੰਟੇ ਹੁੰਦਾ। ਅੱਜ ਤੁਹਾਡਾ ਕਰਕੇ ਥੋੜਾ ਘਟਾਉਣਾ ਪਿਆ, ਕਿਉਂਕਿ ਬੱਚੇ ਐ, ਉਹਨਾਂ ਨੇ ਜਾਣਾ ਵੀ ਹੈ ਨਗਰਾਂ ਨੂੰ, ਫਿਰ ਪੜ੍ਹਾਈ ਵੀ ਕਰਨੀ ਹੁੰਦੀ ਹੈ, ਫਿਰ ਆਉਣਾ ਵੀ ਹੈ। ਬਹੁਤ ਧੰਨਵਾਦ। ਐਤਕੀ ਮੈਨੂੰ ਇੱਕ ਪ੍ਰਸੰਨਤਾ ਹੋਈ, ਪ੍ਰਬੰਧਕਾਂ ਦਾ ਜ਼ਿਆਦਾ ਧੰਨਵਾਦ ਆ। ਮੈਂ ਵਿਸ਼ੇਸ਼ ਤੌਰ ਤੇ ਮੈਨੇਜਿੰਗ ਡਾਇਰੈਕਟਰ ਭਗੀਰਥ ਸਿੰਘ ਲੋਪੋਂ ਡਾਇਰੈਕਟਰ ਸਾਹਿਬ ਸਾਡੇ ਬਹੁਤ ਸੱਜਣ ਪੁਰਸ਼ ਨੇ, ਗੋਬਿੰਦ ਸਿੰਘ ਮੋਗਾ ਤੇ ਬਾਕੀ ਸਾਰੇ ਕਾਲਜ ਸਾਹਿਬ ਦੇ ਪ੍ਰਿੰਸੀਪਲ ਸਾਹਿਬਾਨ ਔਰ ਸਾਰੇ ਪ੍ਰੋਫੈਸਰ ਸਾਹਿਬਾਨ, ਜਿੰਨੇ ਵੀ ਡਿਊਟੀਆਂ ਵਾਲੇ ਇੱਥੇ ਸੇਵਾ ਕਰਦੇ ਹੋ, ਸਾਰੀ ਮੈਨੇਜਮੈਂਟ, ਤੁਹਾਡਾ ਧੰਨਵਾਦ। ਵਿਸ਼ੇਸ਼ ਤੌਰ ਤੇ ਬੱਚਿਆਂ ਦਾ, ਵਿਦਿਆਰਥੀਆਂ ਦਾ ਬਹੁਤ ਧੰਨਵਾਦ। ਐਤਕੀ ਤੁਸੀਂ ਵਿਦਿਆਰਥੀ ਸ਼ਾਮਲ ਕਰੇ ਆ। ਅੱਗੇ ਸੰਮੇਲਨ ਤੁਹਾਡਾ ਹੁੰਦਾ, ਸ਼ਾਮਲ ਸੰਗਤ ਹੁੰਦੀ ਆ। ਇਹ ਹਰ ਵਾਰੀ ਰੱਖਿਆ ਕਰੋ, ਬੱਚਿਆਂ ਨੂੰ ਸ਼ਾਮਲ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਕਿਹੜੇ ਕਾਲਜ 'ਚ ਪੜ੍ਹਦੇ ਹਾਂ, ਉਸ ਕਾਲਜ ਦਾ ਸਿਸਟਮ ਕੀ ਹੈ, ਇਹਦੀ ਮਰਜ਼ਾਦਾ ਕੀ ਹੈ, ਇਹ ਕਾਲਜ ਬਣਿਆ ਕਿਉਂ ਆ। ਸੱਚੀ ਗੱਲ ਹੈ, ਇਹ ਕਾਲਜ ਮਹਾਰਾਜ ਨੇ ਪੈਸੇ ਕਮਾਉਣ ਨੂੰ ਪਿਆਰਿਓ ਨਹੀਂ ਬਣਾਇਆ, ਇਹ ਸਾਡੀਆਂ ਧੀਆਂ ਬੇਟੀਆਂ ਬੱਚੀਆਂ ਪੜ੍ਹਾਉਣ ਨੂੰ ਬਣਾਇਆ। ਪਰ ਕੀ ਕਰੀਏ, ਸਰਕਾਰਾਂ ਦੇ ਕੰਮ ਇਹੋ ਜਿਹੇ ਆ। ਜੇ ਸਰਕਾਰ ਕੱਲ ਨੂੰ ਮਾਫ ਕਰੇ ਨਾ ਮੈਨੂੰ, ਮੈਂ ਤਾਂ ਫੀਸ ਮਾਫ ਕਰਨ ਨੂੰ ਤਿਆਰ ਆ, ਪਰ ਉਹ ਮੰਗਦੇ ਆ ਵੀ ਫੀਸਾਂ ਨਾਲ ਦੀ ਨਾਲ ਸਾਨੂੰ ਭੇਜਿਆ ਕਰੋ। ਇੱਕ ਮਿੰਟ ਵੀ ਲੇਟ ਹੋ ਗਏ ਤਾਂ ਨਾਲ ਹੀ ਜੁਰਮਾਨਾ ਠੋਕ ਕੇ ਭੇਜ ਦਿੰਦੇ ਆ। ਗੁਰੂ ਕਿਰਪਾ ਕਰਨ, ਕੋਈ ਗੱਲ ਨਹੀਂ, ਪੜੋ ਦੱਬ ਕੇ, ਪੈਸਿਆਂ ਦਾ ਖਿਆਲ ਨਾ ਰੱਖਿਆ ਕਰੋ। ਜਿੰਨੇ ਤੋਂ ਫੀਸਾਂ 'ਚ ਲਵਾਂਗੇ ਉਦੋਂ 100 ਗੁਣਾ ਤੁਹਾਨੂੰ ਦੇਵਾਂਗੇ। ਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਨਾਲ ਪੜ੍ਹਾਈ ਕਰੋ, ਖੁਸ਼ ਰਹੋ। ਗੁਰੂ ਕਿਰਪਾ ਕਰਨ, 100 ਕਿਉਂ 1000 ਗੁਣਾ ਦੇਵਾਂਗੇ। ਇਹ ਮੇਰੇ ਗੁਰੂ ਦਾ ਦਰ ਹੈ, ਭਾਵੇਂ ਲੱਖ ਗੁਣਾ ਲੈ ਲਿਓ, ਪੜੋ ਚੱਜ ਨਾਲ ਬਸ, ਕਿਉਂਕਿ ਤੋਟ ਨਹੀਂ ਰਹਿੰਦੀ ਗੀ। ਗੁਰੂ ਦਾ ਬਚਨ ਮੰਨਣ ਵਾਲਿਆਂ ਨੂੰ ਤੋਟ ਨਹੀਂ ਰਹਿੰਦੀ। ਗੁਰੂ ਜੀ ਕਹਿੰਦੇ ਘਾਟੇ ਕਦੇ ਨਹੀਂ ਪੈਂਦੇ ਹਰ ਕਿਆਂ, ਰੱਬ ਦੇ ਪਿਆਰਿਆਂ ਨੂੰ ਨਹੀਂ ਘਾਟਾ ਪੈਂਦਾ। ਨਾਲ ਸਭ ਬੇਨਤੀਆਂ ਪ੍ਰਵਾਨ। ਧੰਨਵਾਦ ਤੁਹਾਡਾ ਸਾਰੇ ਕਾਲਜ ਵਾਲਿਆਂ ਦਾ ਤੇ ਸਾਰੀ ਆਈ ਹੋਈ ਗੁਰਸੰਗਤ ਦਾ। ਆ ਜਿਹੜੀ ਗੁਰਸੰਗਤ ਹੈ, ਜ਼ਿਆਦੇ ਧੰਨਵਾਦ ਇਹਨਾਂ ਦਾ। ਪੜ੍ਹੇ ਕੋਈ ਨਹੀਂ ਗੇ, ਕੜਾਹੀਆਂ ਢੋ ਢੋ ਕੇ ਕਾਲਜ ਹੀ ਬਣਾਏ ਆ ਇਹਨਾਂ ਨੇ। ਆ ਜਿੰਨੇ ਤੁਹਾਡੇ ਕਾਲਜ ਉੱਚੇ ਉੱਚੇ ਦੀਂਦੇ ਆ, ਸਿਰ ਤੇ ਆ ਬਜ਼ੁਰਗਾਂ ਨੇ ਕੜਾਹੀਆਂ ਚੱਕ ਚੱਕ ਕੇ, ਸੀਮੈਂਟ ਢੋ ਢੋ ਕੇ, ਇੱਟਾਂ ਬਜਰੀ ਲਿਆ ਲਿਆ ਕੇ ਕਾਲਜ ਖੜੇ ਕਰਤੇ ਬਈ ਸਾਡੇ ਧੀਆਂ ਬੱਚੀਆਂ ਇੱਥੋਂ ਪੜ੍ਹਨ ਤੇ ਤਰੱਕੀਆਂ ਕਰਨ। ਤੁਹਾਡਾ ਸਾਰੀ ਗੁਰਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਵਿਸ਼ੇਸ਼ ਤੌਰ ਤੇ ਸਵਾਮੀ ਮਿੱਤ ਸਿੰਘ ਜੀ ਮਹਾਰਾਜ, ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਸਵਾਮੀ ਸੰਤ ਜੋਰਾ ਸਿੰਘ ਜੀ ਮਹਾਰਾਜ, ਗੁਰੂ ਜੀ ਦਾ ਧੰਨਵਾਦ ਜਿਨ੍ਹਾਂ ਨੇ ਤੁਹਾਡੇ ਨਾਲ ਮਿਲ ਕੇ ਸੇਵਾ ਕਰਨ ਦਾ ਦਾਸ ਨੂੰ ਮੌਕਾ ਦਿੱਤਾ। ਤੇ ਕਿਰਪਾ ਕਰਨ ਗੁਰੂ ਜੀ ਤੇ ਇਸ ਸੰਸਥਾ ਦੀਆਂ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਹੋਣ ਤੇ ਅਸੀਂ ਆਪਣਾ ਜ਼ਿੰਦਗੀ ਦਾ ਜਿੰਨਾ ਸਮਾਂ ਇਹਨਾਂ ਨੂੰ ਸਮਰਪਿਤ ਹੋ ਕੇ ਲਾਈਏ। ਗੁਰੂ ਫਤਿਹ ਅਰਦਾਸ ਵਿੱਚ ਸ਼ਾਮਲ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।